ਕਿ ਯੂਨੈਸਕੋ ਦੁਨੀਆ ਦੀ ਬਹੁਤ ਵੱਡੀ ਏਜੰਸੀ ਹੈ, ਉਹ ਕਹਿੰਦੀ ਹੈ, ਉਹਨੇ ਰਿਪੋਰਟ ਪੇਸ਼ ਕੀਤੀ ਹੈ ਖੋਜ ਕਰਕੇ, ਸਰਵੇ ਕਰਕੇ, ਕਿ ਇੱਕੀਵੀਂ ਸਦੀ ਦੇ ਬੀਤਦਿਆਂ ਬੀਤਦਿਆਂ ਜਿਹੜੀ ਸਦੀ 'ਚ ਆਪਾਂ ਲੰਘ ਰਹੇ ਹਾਂ, ਜਾ ਰਹੇ ਹਾਂ, ਇਹਦੇ ਅਖੀਰ ਤੱਕ ਜਾਂਦਿਆਂ ਜਾਂਦਿਆਂ ਜਿਹੜੀਆਂ ਬੋਲੀਆਂ ਨੇ ਲੋਪ ਹੋਣਾ, ਮਰਨਾ, ਖਤਮ ਹੋਣਾ, ਉਹ ਚੋਂ ਪੰਜਾਬੀ ਵੀ ਇੱਕ ਹੈ। ਸਾਡੀ ਬੋਲੀ ਕੋਲ ਪਝੱਤਰ ਸੱਤਰ ਸਾਲ ਬਚੇ ਆ ਬਾਈ। ਕੀ ਲੱਗਦਾ ਬਾਈ, ਸਾਡੀ ਬੋਲੀ ਮਰੂਗੀ ਕਿ ਨਹੀਂ? ਨਹੀਂ ਮਰਦੀ ਬਾਪੂ?
ਖੜੋ ਫਿਰ ਆਪਾਂ ਪਿੰਡ 'ਚ ਵੀ ਪੁੱਛ ਲੈਂਦੇ ਹਾਂ, ਆਪਾਂ ਇੱਥੇ ਵੀ ਕਰ ਲੈਂਦੇ ਹਾਂ ਪਤਾ। ਪੁੱਤ ਕਿੱਥੇ ਪੜ੍ਹਦਾ ਓਏ? ਕਿੱਥੇ ਪੜ੍ਹਦਾ ਪੁੱਤ ਓਏ?
ਲੋਵਲ ਸਕੂਲ ਚ।
ਕਿਹੜੀ ਕਲਾਸ ਚ?
ਥਰਡ ਕਲਾਸ ਚ।
ਤੀਜੀ। ਉਨੱਤੀ ਕਿੰਨੇ ਹੁੰਦੇ? ਉਨੱਤੀ।
ਕੀ?
ਉਨੱਤੀ ਪੰਜਾਬੀ ਚ ਉਨੱਤੀ, ਉਨੱਤੀ।
ਉਹ ਯਾਰ ਕਿੱਧਰ ਭੱਜ ਗਏ? ਭੱਜ ਹੀ ਜਾਂਦੇ ਆ ਮੈਨੂੰ ਤਾਂ ਦੇਖ ਕੇ ਯਾਰ। ਉਹ ਘਾਹ ਬੈਠੇ ਆ।
ਚੱਲਦਾ ਦਾ ਪੰਗਾ ਇੱਥੇ ਹੀ
ਹਾਂ ਉਹ ਬਾਈ, ਕਿੱਥੇ ਪੜ੍ਹਦਾ ਪੁੱਤ ਓਏ? ਕਿਹੜੀ ਕਲਾਸ ਚ? ਤੂੰ ਤਾਂ ਹਲੇ ਪਹਿਲੀ ਵਾਲਾ ਛੋਟਾ ਹੈ। ਓਏ ਉਹ ਖੜੇ ਆ ਪਿੱਛੇ ਯਾਰ ਦੋ। ਓਏ ਆ ਆ ਜਾ।
ਕਿੱਥੇ ਪੜ੍ਹਦਾ ਪੁੱਤ ਓਏ?
ਕਿਹੜੇ ਕਲਾਸ ਚ? ਨੰਜਾ ਕਿੰਨੇ ਹੁੰਦੇ ਆ? ਨਾ।
ਉਹ ਤੂੰ ਪੁੱਤ ਓਏ?
ਕਿੱਥੇ ਪੜ੍ਹਦਾ? ਕਿਹੜੀ ਕਲਾਸ ਚ? ਉਣਹੱਤਰ ਕਿੰਨੇ ਹੁੰਦੇ ਆ? ਫਿਰ ਇਹਦਾ ਮਤਲਬ ਯੂਨੈਸਕੋ ਸਹੀ ਕਹਿੰਦੀ ਹੈ, ਸਾਡੇ ਕੋਲੇ ਪਝੱਤਰ ਸੱਤਰ ਸਾਲ ਹੀ ਬੱਚਾ ਦੇਖ ਲਓ, ਕੋਈ ਤੀਜੀ ਚ ਪੜ੍ਹਦਾ, ਕੋਈ ਪੰਜਵੀਂ ਚ, ਕੋਈ ਸੱਤਵੀਂ ਚ। ਨਾ ਉਨੱਤੀ ਦਾ ਪਤਾ, ਨਾ ਪੱਚੀ ਦਾ ਪਤਾ, ਨਾ ਉਣਾਹਠ ਦਾ, ਨਾ ਉਣੰਜਾ ਦਾ, ਨਾ ਲਗਾ ਮਾਤਰਾ, ਨਾ ਵਿਆਕਰਨ।
ਇਹ ਗੱਲ ਦਾ ਜਵਾਬ ਦਿਓ ਪਿੰਡ ਵਾਲਿਓ,
ਜੇ ਊੜੇ ਮਰ ਗਏ, ਏਕੇ ਦੂਏ ਮਰ ਗਏ, ਵਿਆਕਰਨ ਮਰ ਗਈਆਂ, ਲਗਾ ਮਾਤਰਾ ਮਰ ਗਈਆਂ, ਪਹਾੜੇ ਮਰ ਗਏ, ਜਵਾਬ ਦਿਓ ਬਾਈ, ਜੂੜੇ ਜਿਉਂਦੇ ਰਹਿਣਗੇ, ਤੁਹਾਡੀ ਪਛਾਣ ਜਿਉਂਦੀ ਰਹੂਗੀ, ਤੁਹਾਡਾ ਨਾਂ ਜਿਉਂਦਾ ਰਹੂ ਦੁਨੀਆ ਤੇ। ਦੱਸੋ ਸਾਨੂੰ ਕੀ ਲੱਗਦਾ ਬੋਲੀ ਕੀ ਹੁੰਦੀ ਹੈ? ਸਾਨੂੰ ਤਾਂ ਬੋਲੀ ਬੋਲਚਾਲ ਨੂੰ ਬੋਲੀ ਕਹਿੰਦੇ ਆ। ਕੱਲੀ ਬੋਲਚਾਲ ਨੂੰ ਤੁਹਾਡੇ ਕਿੱਸੇ, ਕਹਾਣੀਆਂ, ਗੀਤ, ਸੰਗੀਤ, ਇਤਿਹਾਸ, ਵਿਰਸਾ, ਸਾਖ ਬੋਲੀ ਨਾਲ ਜਿਉਂਦਾ। ਜਿਹੜੀਆਂ ਕੌਮਾਂ ਦੀ ਬੋਲੀ ਮਰਦੀ ਆ, ਦੁਨੀਆ ਤੋਂ ਮਰ ਮਿਟ ਜਾਂਦੀਆਂ ਨੇ ਕੌਮਾਂ ਬਾਈ। ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਪੜ੍ਹਾਓ ਜੀ ਸਦਕੇ ਪੜ੍ਹਾਓ, ਜਿੱਥੇ ਮਰਜ਼ੀ ਆਪਣਾ ਜਵਾਕ ਪੜ੍ਹਾਓ, ਪਰ ਜੇ ਆਪਣੀ ਮਾਂ ਨਾਲੋਂ ਟੁੱਟ ਕੇ, ਜੜ ਨਾਲੋਂ ਟੁੱਟ ਕੇ, ਜਿਉਂਦੇ ਕਿਵੇਂ ਰਹੋਗੇ? ਦੱਸੋ। ਇੱਕ ਬੰਦਾ ਹੱਥ ਖੜਾ ਕਰ ਦਿਓ ਵੀ ਘਰੇ ਆਏ ਜਵਾਕ ਦੀ ਮੈਂ ਕਾਪੀ ਖੋਲ ਕੇ ਦੇਖੀ ਹੈ ਵੀ ਕੀ ਪੜ੍ਹਾਉਂਦੇ ਆ, ਕਿਤਾਬ ਖੋਲੀ ਹੈ, ਕਿਹੜਾ ਇਤਿਹਾਸ ਪੜ੍ਹਾਉਂਦੇ ਆ। ਸਕੂਲ ਚ ਗਏ ਹੋਵੋ, ਦੱਸੋ ਸਾਡੇ ਜਵਾਕ ਨੂੰ ਊੜੇ ਆੜੇ ਏਕੇ ਦੂਏ ਪਹਾੜੇ ਕਿਉਂ ਨਹੀਂ ਆਉਂਦੇ ਭਾਈ?
ਅੰਗਰੇਜ਼ ਗੋਰੇ ਗੁਰਬਾਣੀ ਪੜ੍ਹਨ ਲਈ ਤੁਹਾਡੀ ਬੋਲੀ ਸਿੱਖ ਰਹੇ ਨੇ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਰਾਗ ਆਸਾ ਮਹੱਲਾ ਪਹਿਲਾ ਦੂਜਾ ਆਉਂਦੇ ਕਿ ਨਹੀਂ ਆਉਂਦੇ? ਜਿਹਨੂੰ ਏਕੇ ਦੂਏ ਦਾ ਪਹਿਲੇ ਦੂਜੇ ਦਾ ਪਤਾ ਹੀ ਨਹੀਂ, ਉਹ ਗੁਰਬਾਣੀ ਕੱਲ੍ਹ ਨੂੰ ਵੱਡਾ ਹੋ ਕੇ ਕਿਵੇਂ ਪੜੂਗਾ? ਰਾਗ ਆਸਾ ਮਹੱਲਾ ਇੱਕ ਦੋ। ਇਸੇ ਕਰਕੇ ਮੈਂ ਬੰਗਾਲ ਗਿਆ, ਮੈਂ ਸ਼ਾਇਦ ਲੋਕਾਂ ਨੂੰ ਸਮਝ ਆਵੇ। ਬੰਗਾਲ ਦੇ ਲੋਕਾਂ ਨੂੰ ਮਿਲੇ, ਕਚਹਿਰੀਆਂ 'ਚ ਗਏ, ਵਕੀਲਾਂ ਨੂੰ ਮਿਲੇ, ਪ੍ਰੋਫੈਸਰਾਂ ਨੂੰ ਮਿਲੇ, ਦੱਖਣੀ ਭਾਰਤ ਦੇ ਸਾਰੇ ਸੂਬੇ ਘੁੰਮਿਆ ਮੈਂ, ਕੇਰਲਾ, ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ। ਉਹਨਾਂ ਲੋਕਾਂ ਦੇ ਸੜਕਾਂ ਦੇ ਬੋਰਡ, ਬੱਸਾਂ ਦੇ, ਕਚਹਿਰੀਆਂ ਦੇ, ਦਫ਼ਤਰਾਂ ਦੇ ਸਾਰੇ ਆਪਣੀ ਬੋਲੀ 'ਚ ਹੈ। ਦਫ਼ਤਰਾਂ ਦਾ, ਕਚਹਿਰੀਆਂ ਦਾ ਕੰਮ ਆਪਣੀ ਬੋਲੀ 'ਚ ਹੁੰਦਾ। ਇੱਕ ਵੀ ਥਾਂ ਦੂਜੀ ਤੀਜੀ ਬੋਲੀ ਨਜ਼ਰ ਨਹੀਂ ਆਉਂਦੀ ਬਈ। ਬੰਗਾਲ ਦੀ ਬੰਗਲਾ ਬੋਲੀ ਹੈ, ਕੇਰਲਾ ਦੀ
ਮਲਿਆਲਮ ਹੈ, ਕਰਨਾਟਕਾ ਦੀ ਕੰਨੜਾ, ਤਾਮਿਲਨਾਡੂ ਤਾਮਿਲ, ਆਂਧਰਾ ਤੇਲੰਗਾਨਾ ਦੀ ਤੇਲਗੂ ਬੋਲੀ। ਇੱਕ ਵਾਰੀ ਮੋਦੀ ਵਗ ਗਿਆ ਤਾਮਿਲਨਾਡੂ, ਐਮ ਕੇ ਸਟਾਲਿਨ ਮੁੱਖ ਮੰਤਰੀ ਹੈ ਤਾਮਿਲਨਾਡੂ ਦਾ। ਉਹ ਕਹਿੰਦਾ ਮੋਦੀ ਸਾਹਿਬ ਅਸੀਂ ਤਾਮਿਲ ਹੁੰਨੇ ਆ, ਸਾਡੀ maa boli ਤਾਮਿਲ ਹੈ, ਸਾਨੂੰ ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਿਹੜੀਆਂ ਕੌਮਾਂ ਜਾਗਦੀਆਂ ਤੇ ਦੁਨੀਆ ਦੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ ਬਾਈ। ਜਿਹੜਾ ਸਾਡੇ ਵਾਂ ਲੰਮੀਆਂ ਤਾਣ ਕੇ ਸੌਂ ਜਾਂਦੀਆਂ, ਉਹ ਦੁਨੀਆ ਤੋਂ ਮਿਟ ਜਾਂਦੀਆਂ। ਸਾਡੇ ਜਵਾਕਾਂ ਨੂੰ ਕੀ ਪੜਾਉਣ ਲੱਗ ਗਏ ਸਕੂਲਾਂ 'ਚ, ਕਿੰਨੇ ਸ਼ਬਦ ਮਾਰਤੇ ਸਾਡੇ। ਖੂਹ ਨੂੰ ਕੂਆ ਕਹਿਣ ਲਾਤਾ, ਕੰਧ ਨੂੰ ਦੀਵਾਰ ਕਹਿਣ ਲਾਤਾ, ਆਪਾਂ ਕਹਿੰਦਾ ਉੱਤੇ ਥੱਲੇ, ਉਹ ਉੱਪਰ ਨੀਚੇ ਕਹਿਣ ਲਾਤਾ। ਆਪਾਂ ਕਹਿੰਦਾ ਖੁਰਕ, ਖੁਰਕ ਦਾ ਖੁਜਲੀ ਬਣਾਤਾ।
ਆਪਾਂ ਕਹਿੰਦਾ ਮੀਂਹ, ਮੀਂਹ ਨੂੰ ਬਰਸਾਤ ਕਹਿਣ ਲਾਤਾ। ਆਪਾਂ ਕਹਿੰਦਾ ਰੁੱਖ, ਉਹ ਪੇੜ ਬਣਾਤਾ। ਆਪਾਂ ਕਹਿੰਦੇ ਆ ਕਿਰਲੀ,
ਉਹ ਕਿਰਲੀ ਨੂੰ ਕੀ ਕਹਿੰਦੇ ਆ?
ਛਿਪਕਲੀ।
ਮੈਂ ਸਿਖਾਇਆ, ਕਿਰਲੀ ਨੂੰ ਛਿਪਕਲੀ ਕਹਿਣ ਲਾਤਾ। ਤੁਹਾਡੇ ਕਿੰਨੇ ਸ਼ਬਦ ਮਾਰਤੇ ਯਾਰ, ਸਾਨੂੰ ਸਮਝ ਹੀ ਕੋਈ ਨਹੀਂ। ਬੋਲੀ ਮਰ ਗਈ, ਠੀਕ ਹੈ ਯਾਰ, ਅਸੀਂ ਬੋਲੀ ਤੋਂ ਕੀ ਲੈਣਾ ਦੱਸ।
ਓਏ ਬਾਈ, ਉਹ ਪਿੰਡ ਵਾਲਿਓ, ਇਹ ਥਾਲੀ 'ਚ ਪਈ ਰੋਟੀ ਨਹੀਂ ਵੀ ਬੁਰਕੀ ਤੋੜੀ ਦੇ ਮੂੰਹ 'ਚ ਪਾ ਲੋਗੇ। ਇੰਨਾ ਸੌਖਾ ਨਹੀਂ ਕੰਮ। ਦੁਨੀਆ ਦੇ ਉੱਤੇ ਹਰ ਸ਼ੈ ਪ੍ਰਾਪਤ ਕਰ ਲਓਗੇ, ਹਰ ਚੀਜ਼ ਪ੍ਰਾਪਤ ਕਰ ਲਓਗੇ, ਦੌਲਤਾਂ, ਸ਼ੌਹਰਤਾਂ, ਰੁਤਬੇ, ਮਾਨ ਸਨਮਾਨ। ਜਿੱਥੇ ਬੋਲੀ ਮਰ ਗਈ, ਪੂਰੀ ਦੁਨੀਆ ਦੀਆਂ ਦੌਲਤਾਂ ਇਕੱਠੀਆਂ ਕਰਕੇ ਲਿਆ ਕੇ ਕਿਸੇ ਬੰਦੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਜਿਉਂਦੀ ਕਰ ਦੇ, ਇਹ ਜਿਉਂਦੀ ਨਹੀਂ ਹੋਣੀ ਬਾਈ। ਸਾਂਭ ਲਓ, ਸਾਂਭੀ ਜਾਂਦੀ ਹੈ।